ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਜਿਹੜੇ ਕਿਸਾਨ ਵੀਰ ਆਲੂਆਂ ਦੀ ਪਟਾਈ ਤੋਂ ਬਾਅਦ ਜਿਹੜੇ ਮੱਕੀ ਦੀ ਬਿਜਾਨ ਦੀ ਗੱਲ ਸੋਚ ਰਹੇ ਨੇ ਵੀ ਆਪਾਂ ਕਿਹੜੀ ਮੱਕੀ ਬੀਜੀਏ ਜਾਂ ਕਿਹੜੀ ਮੱਕੀ ਠੀਕ ਰਹੂਗੀ, ਉਹਨਾਂ ਬਾਰੇ ਇਹ ਵੀਡੀਓ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇਕਰ ਤੁਹਾਨੂੰ ਚੈਨਲ 'ਤੇ ਵੀਡੀਓ ਚੰਗੀ ਲੱਗਦਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਜਿਹੜਾ ਲੱਗਿਆ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਜਿਹੜੇ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਆਪਾਂ ਵੱਖ-ਵੱਖ ਤਰ੍ਹਾਂ ਦੇ ਜਿਵੇਂ ਮੱਕੀ ਹੋ ਗਈ, ਕਣਕ ਹੋ ਗਈ, ਆਪਾਂ ਉਹਨਾਂ ਬਾਰੇ ਜਿਵੇਂ ਆਪਣਾ ਐਕਸਪੀਰੀਅੰਸ ਆ। ਕਿਸਾਨ ਵੀਰੋ, ਜਿਹੜੀ ਮੱਕੀ ਦੀ ਬਿਜਾਈ ਦੀ ਆ, ਹੁਣ ਮੱਕੀ ਦੋ ਤਰ੍ਹਾਂ ਦੀ ਬੀਜੀ ਜਾਣੀ ਆ, ਇੱਕ silege ਵਾਸਤੇ ਬੀਜੀ ਜਾਣੀ ਆ ਅਚਾਰ ਵਾਸਤੇ, ਇੱਕ ਮੱਕੀ ਬੀਜੀ ਜਾਣੀ ਆ ਪਕਾ ਵਾਸਤੇ। ਸਭ ਤੋਂ ਪਹਿਲੀ ਗੱਲ ਜਿਹੜੀ ਮੱਕੀ silege ਵਾਲੀ ਮੱਕੀ ਆ ਗਈ, ਉਹ ਕੋਈ ਵੀ ਮੱਕੀ ਕਿਸੇ ਵੀ ਕੀਮਤ 'ਤੇ 60 ਤੋਂ 65 ਦਿਨਾਂ ਦੇ ਵਿੱਚ ਜਿਹੜੇ ਤੁਹਾਨੂੰ ਗੁੰਮਰਾਹ ਕਰਦੇ ਨੇ, ਉਹ ਮੱਕੀ ਨਹੀਂ ਤਿਆਰ ਹੋਣੀ, ਕਿਉਂਕਿ ਮੱਕੀ ਦਾ ਜਿਹੜਾ silege ਦਾ ਸਹੀ ਟਾਈਮ ਉਹ 80 ਦਿਨ ਦੇ ਲਗਭਗ, 75 ਤੋਂ 80 ਦਿਨ ਦੇ ਲਗਭਗ ਹੈਗਾ। ਸੋ ਕਿਸਾਨ ਵੀਰੋ, ਪਹਿਲਾਂ ਤਾਂ ਜਿਹੜੀ ਤੁਸੀਂ ਮੱਕੀ ਬੀਜਣੀ ਆ, ਉਹ ਇਹ ਸੋਚ ਕੇ ਨਾ ਬੀਜੋ ਵੀ ਤੁਸੀਂ 60-65 ਦਿਨ ਦੇ ਵਿੱਚ ਇਹਦਾ ਜਿਹੜਾ ਚਾਰ ਆ ਉਹ ਰੈਡੀ ਕਰ ਲਵੋਗੇ। ਦੂਸਰਾ, ਜਿਹੜੀ ਤੁਸੀਂ ਮੱਕੀ ਬੀਜਣੀ ਆ ਪਕਾ ਵਾਸਤੇ, ਜਿਹੜੀ ਉਹ ਮੱਕੀ ਆ ਉਹ ਲਗਭਗ 120 ਦਿਨ, 115 ਦਿਨਾਂ ਦੇ ਵਿੱਚ ਤਿਆਰ ਹੋਵੇਗੀ। ਸੋ ਜਿਹੜੀ ਹੁਣ ਬਾਜ਼ਾਰ ਦੇ ਵਿੱਚ ਮੱਕੀ ਬਹੁਤ ਬ੍ਰੈਂਡ ਦੇ ਨਾਂ 'ਤੇ ਚੱਲ ਰਹੀ ਆ, pioneer ਦੀ ਚੱਲ ਰਹੀ ਆ, ਰਾਸੀ ਚੱਲ ਰਹੀ ਆ, ਸਟਾਰ ਦੀ ਚੱਲ ਰਹੀ ਆ, sygenta ਦੀ ਅਤੇ ਹੋਰ ਬਹੁਤ ਨੇਮ ਨੇਗੇ। ਸੋ ਤੁਸੀਂ ਉਹ ਆਪਣੇ ਖੇਤ ਦੇ ਹਿਸਾਬ ਨਾਲ ਬੀਜਣੇ ਨੇ। ਸਭ ਤੋਂ ਪਹਿਲਾਂ ਜਿਹੜੀਆਂ ਜ਼ਰੂਰੀ ਗੱਲਾਂ ਨੇ, ਜਿਹੜੀ ਖੇਤ ਦੇ ਵਿੱਚ ਤੁਸੀਂ ਜਾਂ ਸਰ੍ਹੋਂ ਵਾਲੇ ਖੇਤ ਦੇ ਵਿੱਚ ਮੱਕੀ ਦੀ ਬਿਜਾਈ ਕਰਨੀ ਜਾਂ ਕੋਈ ਵੀ ਖੇਤ ਦੇ ਵਿੱਚ ਮੱਕੀ ਦੀ ਬਿਜਾਈ ਕਰਨੀ ਆ, ਸਭ ਤੋਂ ਪਹਿਲਾਂ ਉਹ ਖੇਤ ਜਿਹੜਾ ਬਿਲਕੁਲ ਲੇਵਲ 'ਚ ਹੋਣਾ ਚਾਹੀਦਾ, ਭਾਵ ਕਿ ਕੰਪਿਊਟਰ ਲਗਾ ਕੇ ਹੀ ਮੱਕੀ ਬੀਜੋ, ਕਿਉਂਕਿ ਇਹਦੇ ਨਾਲ ਜਿਹੜਾ ਮੱਕੀ ਦੇ ਪਿਛਲੀ ਵਾਰ ਜਿਹੜੀ ਬਹੁਤ ਕਿਸਾਨਾਂ ਦੇ ਵਿੱਚ ਇਹ ਦਿੱਕਤ ਆਈ ਸੀ ਕਿ ਇੱਕ ਥਾਂ ਦੇ ਉੱਤੇ ਜਿਹੜੇ ਮੱਕੀ ਦੇ ਟਾਂਡੇ ਛੋਟੇ ਆ, ਇੱਕ ਥਾਂ 'ਤੇ ਵੱਡੇ ਆ। ਸੋ ਕਿਸਾਨ ਵੀਰੋ, ਜੇਕਰ ਪਾਣੀ ਦਾ ਲੈਵਲ ਸਹੀ ਆ ਤਾਂ ਅਜਿਹੀ ਸਮੱਸਿਆ ਨਹੀਂ ਆਵੇਗੀ। ਪਾਣੀ ਦਾ ਲੈਵਲ ਸਹੀ ਤਾਂ ਹੋਵੇਗਾ ਜੇਕਰ ਆਪਾਂ ਕੰਪਿਊਟਰ ਕਰਾ ਲਗਵਾ ਕੇ, ਲੈਵਲ ਕਰਾ ਕੇ ਆਪਾਂ ਮੱਕੀ ਬੀਜਾਂਗੇ। ਦੂਸਰਾ, ਮੱਕੀ ਦੀ ਜਿਹੜੀ ਮਸ਼ੀਨ ਆ ਉਹਦੀ ਬਿਜਾਈ 'ਤੇ ਨਿਰਭਰ ਆ ਵੀ ਜਿਹੜੀ ਬਿਜਾਈ ਉਹ ਕਿਸ ਤਰ੍ਹਾਂ ਕਰ ਰਹੀ ਆ। ਕਿਸਾਨ ਵੀਰ ਕਈ ਗੱਲ ਕਹਿ ਰਹੇ ਸੀ ਕਿ ਵੀ ਮੱਕੀ ਦੇ ਵਿੱਚ ਜ਼ਿਆਦਾ ਸਮਾਨ ਨਹੀਂ ਪਾਉਣਾ ਚਾਹੀਦਾ, ਜ਼ਿਆਦਾ ਜਿਹੜੇ ਖਾਦਾਂ ਨਹੀਂ ਪਾਉਣਾ ਚਾਹੀਦਾ। ਕਿਸਾਨ ਵੀਰੋ, ਜਿਵੇਂ ਮੱਕੀ ਆ ਗਈ, ਮੱਕੀ ਦੀ ਫਸਲ ਆ, ਇਸ ਤੋਂ ਬਾਅਦ ਆਪਾਂ ਚੌਲਾਂ ਦੀ ਫਸਲ ਬੀਜਣਾ, ਜਿਹੜੀ ਇਹਦੇ ਵਿੱਚ ਆਪਾਂ DAP ਪਾਵਾਂਗੇ ਜਾਂ ਪੋਟਾਸ ਪਾਵਾਂਗੇ। ਜਿਹੜੀ DAP ਦੀ ਖਾਦ ਆ, ਇਹ ਫਸਲ ਨੂੰ ਉਨੀ ਹੀ ਲੱਗਦੀ ਹੈ ਜਿੰਨੀ ਫਸਲ ਨੂੰ ਜ਼ਰੂਰਤ ਹੋਵੇ। ਭਾਵ ਜੇ 60 ਕਿੱਲੋ ਦੇ ਵਿੱਚੋਂ ਜੇ ਫਸਲ 20 ਜਾਂ 30 ਕਿੱਲੋ ਹੀ ਉਸਨੂੰ ਲਵੇਗੀ, ਦੂਸਰੀ ਜਿਹੜੀ ਆਪਣੀ DAP ਆ ਉਹ ਆਪਣੀ ਮਿੱਟੀ ਦੇ ਵਿੱਚ ਪਈ ਪਈ ਰਹੇਗੀ, ਜੋ ਕਿ ਅਗਲੀ ਫਸਲ ਨੂੰ ਲੱਗੇਗੀ। ਪੋਟਾਸ ਵੀ ਇਸੇ ਤਰ੍ਹਾਂ ਹੈ, ਜਿਹੜਾ ਫਾਸਫੋਰਸ ਅਤੇ ਪੋਟਾਸ ਦੀ ਖਾਦ ਹੈ, ਇਹ ਜਿਹੜੇ ਅਗਲੇ ਝੋਨੇ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈਗੀ। ਸੋ ਤੁਸੀਂ ਵਧੀਆ ਜਿਹੜੇ ਖਾਦਾਂ ਪਾ ਕੇ ਮੱਕੀ ਦੀ ਬਿਜਾਈ ਕਰੋ।
ਤੀਸਰਾ, ਤੁਸੀਂ ਬੀ ਘੱਟ ਨਹੀਂ ਪਾਉਣਾ, ਕਿਉਂਕਿ ਜਿਹੜੀ ਅੱਗੇ ਮੱਕੀ ਦੇ ਵਿੱਚ ਦਿੱਕਤ ਆਈ ਹੈ ਪਿਛਲੇ ਸਾਲਾਂ ਦੇ ਵਿੱਚ, ਸੁੰਡੀ ਦਾ ਹਮਲਾ ਹੋਇਆ, ਸੁੰਡੀ ਦੇ ਹਮਲੇ ਦੇ ਨਾਲ ਜਿਹੜੇ ਮੱਕੀ ਬਹੁਤ ਖਤਮ ਹੋਈ ਆ, ਟਾਂਡੇ ਬਹੁਤ ਵਿੱਚੋਂ ਖਤਮ ਹੋ ਜਾਂਦੇ ਨੇ। ਸੋ ਕਿਸਾਨ ਵੀਰੋ, ਵੀ ਥੋੜ੍ਹਾ ਤੁਸੀਂ ਜ਼ਿਆਦਾ ਰੱਖਣਾ ਹੈ, ਖਾਸ ਕਰਕੇ ਜਿਹੜੇ silege ਵਾਸਤੇ ਆ, ਕਿਉਂਕਿ ਉਹਦੇ ਨਾਲ silege ਦੀ ਮਾਤਰਾ ਵੀ ਜ਼ਿਆਦਾ ਪਵੇਗੀ, ਬਣੇਗੀ। ਦੂਸਰਾ, ਇਹਦੀ ਪਾਣੀ ਦੀ ਦੇਖ ਰੇਖ ਹੈ। ਇਹਨੂੰ ਪਾਣੀ ਆ ਜਿਹੜਾ ਉਹ ਪਹਿਲਾ ਪਾਣੀ ਜਿਹੜਾ ਹਲਕਾ ਪਾਣੀ ਲਾਉਣਾ, ਜਿਹੜਾ ਬਿੱਡਾਂ ਦੇ ਉੱਤੇ ਸਿਰਫ ਗਿੱਲ ਆਵੇ, ਜਿਹੜਾ ਉਹਦੇ ਨਾਲ ਜਿਹੜਾ ਮੱਕੀ ਆ ਉਹਨੂੰ ਉੱਗਣ ਦੇ ਵਿੱਚ ਕੋਈ ਦਿੱਕਤ ਨਾ ਆਵੇ, ਕਿਉਂਕਿ ਜੇ ਜ਼ਿਆਦਾ ਪਾਣੀ ਲੱਗ ਜਾਵੇਗਾ ਤਾਂ ਜਿਹੜੇ ਮੱਕੀ ਆ ਉਹ ਦਾ ਮੰਨ ਜਾਵੇਗੀ ਪਾਣੀ ਦੀ ਅਤੇ ਉਹ ਘੱਟ ਹਰੀ ਹੋਵੇਗੀ। ਸੋ ਕਿਰਪਾ ਕਰਕੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਕਈ ਕਿਸਾਨ ਵੀਰ ਜਿਹੜੇ ਅਚਾਰ ਨੂੰ, silege ਨੂੰ ਮਾੜਾ ਬੋਲ ਰਹੇ ਨੇ। ਸੋ ਕਿਸਾਨ ਵੀਰੋ, ਇਹ ਆਪਣੇ 'ਤੇ ਨਿਰਭਰ ਆ ਜੀ ਆਪਾਂ ਉਹਨੂੰ ਕਿਵੇਂ ਵਰਤਣਾ ਅਤੇ ਆਪਾਂ ਨੂੰ ਪਸ਼ੂਆਂ ਵਾਸਤੇ ਕਿੰਨਾ ਉਹਦਾ ਬੈਨੀਫਿਟ ਆ। ਜ਼ਿਆਦਾਤਰ ਡੇਅਰੀ ਨੇਗੇ ਡੇਅਰੀਆਂ, ਉਹ silege 'ਤੇ ਨਿਰਭਰ ਆ, ਲੇਬਰ ਦੀ ਸਮੱਸਿਆ ਹੈ ਅਤੇ ਜਿਹੜੇ ਪਸ਼ੂ ਆ ਉਹ ਵੀ ਇਹਨੂੰ ਬਹੁਤ ਖੁਸ਼ ਹੋ ਕੇ ਜਿਹੜੇ ਖਾਂਦੇ ਨੇਗੇ। ਸੋ ਕਿਸਾਨ ਵੀਰਾਂ ਨੂੰ ਗੁੰਮਰਾਹ ਨਾ ਕਰੋ ਕਿ silege ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਜਿਹੜੀ ਵੀ ਤੁਸੀਂ ਮੱਕੀ ਦੀ ਬਿਜਾਈ ਕਰਨੀ ਆ, ਸਭ ਤੋਂ ਪਹਿਲਾਂ ਤੁਸੀਂ ਨੂੰ ਉਸ ਦੇ ਬਾਰੇ ਪਤਾ ਹੋਣਾ ਚਾਹੀਦਾ ਤੁਸੀਂ ਕਿਹੜੀ ਮੱਕੀ ਖੇਤ ਦੇ ਵਿੱਚ ਬਿਜਾਈ ਕਰ ਰਹੇ ਹੋ ਅਤੇ ਤੁਹਾਡੀ ਜਿਹੜੀ ਉਹ ਮੱਕੀ ਦੀ ਕਿਸਮ ਆ ਪਹਿਲਾਂ ਦੇਖੀ ਹੋਣੀ ਚਾਹੀਦੀ ਆ। ਸੋ ਵੀਡੀਓ ਦੇਖ ਕੇ ਗੁੰਮਰਾਹ ਨਾ ਹੋਵੋ, ਤੁਸੀਂ ਆਪਣੇ ਆਪ ਡਿਸਾਈਡ ਕਰਨਾ ਵੀ ਤੁਸੀਂ ਕਿਹੜੀ ਮੱਕੀ ਦੀ ਬਿਜਾਈ ਕਰਨੀ ਆ ਅਤੇ ਕਿਹੜੀ ਸਾਡੇ ਖੇਤ ਵਾਸਤੇ ਸਹੀ ਰਹੂਗੀ, ਕਿਉਂਕਿ ਵੀਡੀਓ ਦੇ ਵਿੱਚ ਦੇਖਣ ਵਿੱਚ ਹੋਰ ਹੁੰਦਾ ਅਤੇ ਜੋ ਬਾਅਦ ਦੇ ਰਿਜ਼ਲਟ ਆ ਉਹ ਹੋਰ ਹੋਣਗੇ। ਜਿਸ ਕੰਪਨੀ ਦੀ ਜਿਹੜੀ ਮੱਕੀ ਉਹ ਆਪਣੀ ਜਿਹੜੇ ਮੱਕੀ ਦੀ ਬੀਜ ਦੀ ਆ, ਉਸ ਨੂੰ ਕਦੇ ਵੀ ਉਹ ਮਾੜਾ ਨਹੀਂ ਕਹੇਗਾ। ਸੋ ਕਿਸਾਨ ਵੀਰੋ, ਮਹਿੰਗਾ ਸਸਤਾ ਉਹ ਤੁਸੀਂ ਖੁਦ ਡਿਸਾਈਡ ਕਰਨਾ ਤੁਹਾਨੂੰ ਕਿਹੜਾ ਵੀ ਚੰਗਾ ਲੱਗਦਾ, ਕਿਹੜੀ ਦੀ ਛੱਲੀ ਵਧੀਆ ਹੈ, ਕਿਹੜੇ ਦਾ ਜਿਹੜਾ silege ਆ ਉਹ ਜ਼ਿਆਦਾ ਬਣਦਾ, ਕਿਹੜੀ ਦੇ ਜਿਹੜੀ ਰੋਗ ਘੱਟ ਪੈਂਦੇ ਨੇ ਅਤੇ ਡਿੱਗਣ ਦੀ ਸਮੱਸਿਆ ਨਹੀਂ ਆਉਂਦੀ। ਸੋ ਇਹਨਾਂ ਗੱਲਾਂ ਦਾ ਜ਼ਰੂਰ।